ਨਾ ਕੋਈ ਨਾਕਾ ਨਾ ਕੁਛ।
ਨਜਾਇਜ਼ ਹਰਾਸਮੈਂਟ, ਨਜਾਇਜ਼ ਹਰਾਸਮੈਂਟ।
ਹਾਂ, ਨਾਕਾ ਥੋੜੀ ਲੱਗਾ ਬਾਬਾ ਜੀ।
ਚੁੱਪ ਨਹੀਂ ਹੁਣ, ਚੁੱਪ ਨਹੀਂ। ਨਜਾਇਜ਼ ਹਰਾਸਮੈਂਟ, 6 ਨੰਬਰ ਵਾਲਿਆਂ ਦੀ ਨਜਾਇਜ਼ ਹਰਾਸਮੈਂਟ, ਨਜਾਇਜ਼ ਹਰਾਸਮੈਂਟ 6 ਨੰਬਰ ਵਾਲਿਆਂ ਦੀ।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਕਬਲ ਭਾਈ ਨੂੰ ਫੋਨ ਕਰ।
ਹਾਂ, ਇੱਕ ਮਿੰਟ।
ਕੀ ਨਾਮ ਆ ਆਪਣਾ?
ਨਜਾਇਜ਼ ਹਰਾਸਮੈਂਟ, ਨਜਾਇਜ਼।
ਆਹ ਤਾਂ ਦਾਨਸ਼ਮੰਦਾ ਦੇਖਿਆ ਮੈਂ, ਦਾਨਸ਼ਮੰਦਾ ਰਹਿੰਦਾ ਹੈ?
ਹੈਂ?
ਦਾਨਸ਼ਮੰਦਾ।
ਮੈਂ ਦਾਨਸ਼ਮੰਦ ਮੇਰਾ ਨਾਮ ਮਣੀ ਹੈ।
ਕੀ ਨਾਮ ਆ ਆਪਣਾ? ਮਣੀ ਦਾਨਸ਼ਮੰਦਾ ਤੋਂ ਨਾ?
ਮੈਂ ਕਿਹੜੀ ਦਾਨਸ਼ਮੰਦਾ?
ਹਾਂ। ਦਾਨਸ਼ਮੰਦਾ।
ਮੈਂ ਦਾਨਸ਼ਮੰਦਾ ਦਾ।
ਕੋਈ ਨਹੀਂ ਯਾਰ, ਸਪੈਸ਼ਲ ਸੈੱਲ।
ਚਲੋ ਠੀਕ ਹੈ, ਪਤਾ ਮੈਨੂੰ, ਮੈਂ ਸ਼ਕਲ।
ਇਹਨੇ ਪਹਿਲਾਂ ਆਖਿਆ ਮੈਂ 6 ਨੰਬਰ ਆ, ਫਿਰ ਇਹਨੇ ਆਖਿਆ ਸਪੈਸ਼ਲ ਸੈੱਲ ਆ,
ਹਾਂ ਹਾਂ
ਆ ਤੇ ਫੇਰ 7 ਨੰਬਰ ਮੈਂ ਗੱਡੀ ਖੜਨੀ ਆ,
ਪਹਿਲਾਂ ਇਹਨੇ ਆਖਿਆ 7 ਨੰਬਰ ਆ, ਪਹਿਲਾਂ ਇਹਨੇ ਆਖਿਆ 7 ਨੰਬਰ ਆ
ਹਾਂ।
ਫੇਰ 7 ਨੰਬਰ ਆ, 7 ਨੰਬਰ ਆ ਕਰੀ ਜਾਂਦਾ।
ਪਹਿਲਾਂ। ਹੈ ਇਹਦਾ ਡੋਪ ਟੈਸਟ ਵੀ ਹੋਣਾ ਚਾਹੀਦਾ, ਰੋਕ ਸਾਰਿਆਂ ਨੂੰ।
ਓਏ ਨਾ, ਇਹ ਉਹੀ ਆ, ਨਸ਼ਾ ਕੀਤਾ ਜਿਹਨੇ ਉਦਣ ਵੀ, ਉਹ ਕਿੱਦਾਂ ਮੇਰਾ ਮੋਟਰਸਾਈਕਲ ਖੜਿਆ।
ਨਜਾਇਜ਼ ਹਰਾਸਮੈਂਟ।
ਐਮਰਜੈਂਸੀ ਨੰਬਰ ਤੇ ਫੋਨ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਇਹ ਰੀਸੈਂਟ ਘਟਨਾ ਦੇ ਬਾਬਤ ਤੁਹਾਨੂੰ ਚਾਨਣਾ ਪਾਉਂਗਾ ਕੀ ਹੋਇਆ। ਜਲੰਧਰ ਪਿਮਸ ਹਸਪਤਾਲ ਦੇ ਸਾਹਮਣੇ ਮਾਰਕੀਟ ਆ ਤੇ ਉੱਥੇ ਚਾਹ ਚੂਰੀ ਰੈਸਟੋਰੈਂਟ ਆ। ਮੈਂ ਉੱਥੋਂ ਆਪਣੇ ਦੋਸਤਾਂ ਦੇ ਨਾਲ ਨਿਕਲਿਆ ਤੇ ਰਾਹ ਦੇ ਵਿੱਚ ਤਿੰਨ ਅਣਪਛਾਤੇ ਬੰਦੇ ਨਾਕਾ ਲਾ ਕੇ ਖੜੇ ਸੀ ਤੇ ਨਾਲ ਉਹਨਾਂ ਦੇ ਗੰਨਮੈਨ ਸੀਗਾ। ਮੈਨੂੰ ਲੱਗਾ ਖਰੇ ਪੁਲਿਸ ਵਾਲੇ ਆ, ਚੈਕਿੰਗ ਕਰਦੇ ਆ। ਉਹਨਾਂ ਨੇ ਸਾਡੇ ਕੋਲੋਂ ਮੋਟਰਸਾਈਕਲਾਂ ਦੇ ਡਾਕੂਮੈਂਟ ਮੰਗੇ, ਅਸੀਂ ਦਿਖਾਤੇ ਤੇ ਇੱਕ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਸੀ ਹੈਗੀ ਤੇ ਉਹਦੇ ਕਰਕੇ ਉਹ ਸਾਨੂੰ ਦਬਕਾਉਣ ਲੱਗੇ, ਦਬਕੇ ਮਾਰਨ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਕਿੱਦਾਂ ਰੱਖ ਸਕਦੇ ਆ। ਆਪਾਂ ਕਿਹਾ ਜੋ ਤੁਹਾਡੇ ਕੋਲ ਰਾਈਟਸ ਆ, ਉਹਦੇ ਅਕੋਰਡਿੰਗ ਤੁਸੀਂ ਚਲਾਨ ਕੱਟ ਦਿਓ, ਮੋਟਰਸਾਈਕਲ ਬੌਂਡ ਹੁੰਦਾ ਮੋਟਰਸਾਈਕਲ ਬੌਂਡ ਕਰ ਦਿਓ। ਪਰ ਨਹੀਂ, ਉਹ ਸਾਡੇ ਨਾਲ ਜ਼ਬਰਦਸਤੀ ਕਰਨ ਲੱਗੇ, ਆ ਥਾਣੇ ਚੱਲੋ ਕਿ ਥਾਣੇ ਚੱਲੋ ਕਿ ਆਪਾਂ ਕਿਹਾ ਚਲੋ ਜਦੋਂ ਥਾਣੇ ਚੱਲੋ। ਫਿਰ ਸਾਡੇ ਕੋਲੋਂ ਉਹ ਪੈਸੇ ਦੀ ਝਾਕ ਰੱਖਣ ਲੱਗੇ, ਸਾਨੂੰ ਕਹਿੰਦੇ ਸਾਈਡ ਤੇ ਆ ਜਾ, ਗੱਲ ਕਰ ਲੈਂਦੇ ਆ। ਤੇ ਜਦੋਂ ਮੈਨੂੰ ਲੱਗਾ ਕਿ ਨਹੀਂ, ਇਹ ਮੁਲਾਜ਼ਮ ਨਹੀਂ ਗੇ ਹੈਗੇ, ਇਹ ਜਾਣ ਕੇ ਸਾਡੇ ਨਾਲ ਜ਼ਿਆਦਤੀ ਕਰਨ ਦੇ ਆ, ਤੇ ਇਹਨਾਂ ਨੂੰ ਮੈਂ ਕਿਹਾ ਚਲੋ ਥਾਣੇ ਚੱਲੀਏ। ਤੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਨਾਲ ਗਲਤ ਤਰੀਕੇ ਨਾਲ ਵੇ ਨਾਲ ਗੱਲ ਕਰਨ ਦਿਆ ਵਾ, ਸਾਡੇ ਸਾਰੇ ਆ, ਤੁਸੀਂ ਵੀਡੀਓ ਦੇਖਿਓ ਧਿਆਨ ਨਾਲ, ਸਾਡੇ ਸਰ ਆ, ਗਲਤ ਵੇ ਦੇ ਨਾਲ ਗੱਲ ਨਾ ਕਰ, ਠੀਕ ਆ। ਵੀਡੀਓ ਲੇਟ ਬਣਨੀ ਸ਼ੁਰੂ ਹੋਈ। ਉਹ ਤੋਂ ਪਹਿਲਾਂ ਕਹਿੰਦੇ ਕਿ ਇਹ ਆਈਪੀਐਸ ਦਫ਼ਤਰ ਆਫਿਸ ਆ, ਇਹ ਕੀ ਕਹਿੰਦੇ ਆ, ਏਡੀਸੀਪੀ ਆਫਿਸ ਆ, ਆਫੀਸਰ ਆ। ਫਿਰ ਕਹਿੰਦੇ ਐਸਐਚਓ ਆ। ਤੇ ਮੈਂ ਪੁੱਛਿਆ ਕਿਹੜੇ ਥਾਣੇ ਦੇ ਆ? ਕਹਿੰਦੇ 7 ਨੰਬਰ ਦੇ। 7 ਨੰਬਰ ਤੇ ਮੈਨੂੰ ਜਾਣਦੇ ਆ। ਫਿਰ 7 ਨੰਬਰ ਤੋਂ ਆ ਗਏ 6 ਨੰਬਰ ਦੇ, 6 ਨੰਬਰ ਤੋਂ ਬਾਅਦ ਆ ਗਏ ਸਪੈਸ਼ਲ ਸੈੱਲ ਦੇ। ਜਦੋਂ ਮੈਂ ਕਿਹਾ ਤੁਸੀਂ ਇੱਕ ਗੱਲ ਤੇ ਖੜਦੇ ਹੀ ਨਹੀਂਗੇ, ਤੇ ਇਹਨਾਂ ਤੇ ਆਪਾਂ ਭਾਰੀ ਪੈਣ ਲੱਗੇ ਤੇ ਇਹ ਭੱਜਣ ਲੱਗੇ ਉੱਥੋਂ। ਜਦੋਂ ਤੁਸੀਂ ਵੀਡੀਓ ਦੇਖਿਓ, ਇਹ ਭੱਜ ਗਏ। ਭੱਜਣ ਤੋਂ ਬਾਅਦ ਮੈਂ ਮੀਡੀਆ ਵਾਲਿਆਂ ਨੂੰ ਸੱਦਿਆ, ਆਪਣੇ ਯਾਰਾਂ ਦੋਸਤਾਂ ਨੂੰ ਸੱਦਿਆ, ਉਹ ਆਏ, ਉਹਨਾਂ ਨੂੰ ਵੀਡੀਓ ਦਿਖਾਈ। ਵੀਡੀਓ ਦਿਖਾਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਮੁਲਾਜ਼ਮ ਤੇ ਹੈਗੇ ਹੀ ਨਹੀਂ ਆ, ਇਹ ਹੈਗੇ ਸ਼ਿਵ ਸੈਨਾ ਵਾਲੇ ਆ। ਤੁਸੀਂ ਇਹ ਦੇਖੋ ਕਿ ਸਾਡੇ ਵਰਗੇ, ਮੈਂ ਤੇ ਫਿਰ ਕਿਤੇ ਹੱਦ ਤੱਕ ਸਮਝਦਾਰ ਨਿਕਲਿਆ ਤੇ ਜਿਨ੍ਹਾਂ ਨੂੰ ਮੈਨੂੰ ਜੇ ਉਹ ਮੀਡੀਆ ਵਾਲੇ ਨਾਂ ਦੱਸਦੇ ਕਿ ਇਹ ਸ਼ਿਵ ਸੈਨਾ ਵਾਲੇ ਆ, ਮੈਨੂੰ ਵੀ ਸਮਝ ਨਹੀਂ ਲੱਗਣਾ। ਮੈਂ ਘਰ ਤੱਕ ਇਹੋ ਸੋਚੀ ਜਾਣਾ ਸੀ ਇਹ ਕਿਤੇ ਅਫਸਰ ਆ, ਵੱਡੇ ਅਫਸਰ ਆ। ਮੈਂ ਇਹਨਾਂ ਦੇ ਨਾਲ ਗਲਤ, ਮਤਲਬ ਗਲਤ ਵੀ ਇਹਨਾਂ ਕੋਲ ਲਿਆ, ਮੇਰੇ ਤੇ ਪਰਚਾ ਪਾ ਸਕਦੇ ਆ। ਪਤਾ ਨਹੀਂ ਕਿੰਨੇ ਲੋਕਾਂ ਨੂੰ ਡੇਲੀ ਠੱਗਦੇ ਹੋਣਗੇ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੂੰਗਾ, ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਲਓ। ਇਹ ਸਿਕਿਉਰਟੀਆਂ ਦੀ ਤਾੜ ਵਿੱਚ ਡੇਲੀ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ, ਕਿੰਨੇ ਕੁ ਲੋਕਾਂ ਨੂੰ ਇਦਾਂ ਠੱਗਦੇ ਹੋਣਗੇ। ਇਹ ਚੀਜ਼ ਪੰਜਾਬ ਦੇ ਵਿੱਚ ਨਹੀਂ ਚੱਲਣ ਦੇਣੀ ਆਪਾਂ, ਠੀਕ ਆ? ਤੇ ਮੈਂ ਇਹਨਾਂ ਨੂੰ ਵੀ ਚੇਤਾਵਨੀ ਦਿੰਦਾ, ਤੁਸੀਂ ਬਾਜ ਆ ਜਾਓ, ਭੱਜਦਿਆਂ ਨੂੰ ਵਾਹਨ ਤੁਹਾਨੂੰ ਨਹੀਂ ਮਿਲਣੇ, ਠੀਕ ਨਹੀਂ? ਤੇ ਬੰਦਾ ਕ ਬੰਦਾ ਦੇਖ ਲਿਆ ਕਰੋ। ਐਰਕੀ ਤਾਂ ਤੁਹਾਨੂੰ ਬਖਸ਼ਤਾ ਜੇ, ਪਰ ਜਿੱਥੇ ਤੁਸੀਂ ਦਿਖੇ ਆਪਣਾ ਹਿਸਾਬ ਲਾ ਲਿਓ, ਅਸੀਂ ਬਖਸ਼ਣੇ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।